ਇਹ ਜਿਹੜਾ ਇੱਕ ਕਿਸਮ ਦਾ ਗੈਂਗ ਹੀ ਹੈ, ਇੰਟਰ ਡਿਸਟ੍ਰਿਕਟ ਆਪਰੇਟ ਕਰ ਰਿਹਾ ਸੀ, ਜਿਹਦੇ ਵਿੱਚ ਇਹ ਆਪਣਾ ਅ, ਪਠਾਨਕੋਟ ਤੋਂ ਗੁਰਦਾਸਪੁਰ, ਗੁਰਦਾਸਪੁਰ ਤੋਂ ਬਟਾਲਾ, ਬਟਾਲੇ ਤੋਂ ਹੋਰ ਵੀ ਅਗਲੀ ਸਾਈਡ ਜਿਹੜਾ ਆਪਣਾ ਅੰਮ੍ਰਿਤਸਰ ਦਿਹਾਤੀ ਦਾ ਏਰੀਆ ਪੈਂਦਾ, ਉਦੋਂ ਤੱਕ ਇਹ ਆਪਣੀਆਂ ਅ, ਜਿਹੜੀਆਂ ਮੋਟਰ ਬਾਈਕਸ ਚੋਰੀ ਕਰ ਰਹੇ ਸੀ। ਤੇ ਹੁਣ ਤੱਕ ਆਪਾਂ ਇਹਦੇ 'ਚ ਅ, ਤਿੰਨ ਲੜਕੇ ਜਿਹੜੇ ਅਰੈਸਟ ਕੀਤੇ ਹੋਏ ਹੈ। ਫਰਦਰ ਦੋ ਲੜਕੇ, ਉਹਨਾਂ ਦੇ ਨਾਮ ਮੈਂ ਇਸ ਵੇਲੇ ਨਹੀਂ ਦੱਸ ਸਕਦਾ, ਜਿਨ੍ਹਾਂ ਨੂੰ ਆਪਾਂ ਫਰਦਰ ਨਾਮਜ਼ਦ ਕੀਤਾ, ਜਿਨ੍ਹਾਂ ਦੇ ਆਪਾਂ ਲੀਡ ਡਿਵੈਲਪ ਕਰ ਰਹੇ ਹਾਂ। ਇਹਦੇ ਵਿੱਚ ਸਾਨੂੰ ਹੋਰ ਵੀ ਜਿਹੜੇ ਮੋਟਰਸਾਈਕਲਸ ਆ ਉਹ ਰਿਕਵਰ ਹੋਣ ਦੀ ਪੂਰੀ ਉਮੀਦ ਹੈ। ਤੇ ਇਹ ਵੀ ਮੈਂ ਨਾਲ ਹੀ ਦੱਸ ਦੇਣਾ ਚਾਹੁੰਦਾ ਕਿ ਵੀ ਕੋਈ ਵੀ ਜਿਹੜਾ ਕ੍ਰਿਮੀਨਲ ਐਲੀਮੈਂਟ ਹੈ, ਜਿਹੜਾ ਅਗਰ ਸੋਚੇਗਾ ਕਿ ਵੀ ਪਠਾਨਕੋਟ ਦੇ ਵਿੱਚ ਇਸ ਤਰੀਕੇ ਦੀ ਉਹ ਚੋਰੀ ਦੀ ਵਾਰਦਾਤਾਂ ਜਾਂ ਲੁੱਟ ਖੋਹ ਦੀ ਵਾਰਦਾਤਾਂ ਕਰਕੇ ਨਿਕਲ ਜਾਣਗੇ, ਉਹ ਪੋਸੀਬਲ ਨਹੀਂ ਹੈ। ਪੰਜਾਬ ਪੁਲਿਸ ਪੂਰੀ ਪ੍ਰੋਐਕਟਿਵਲੀ ਇਹਦੇ ਉੱਪਰ ਕੰਮ ਕਰ ਰਹੀ ਹੈ। ਜਿਹੜਾ ਵੀ ਬੰਦਾ ਇਸ ਤਰੀਕੇ ਦੀ ਵਾਰਦਾਤ ਕਰੂਗਾ, ਉਹਨੂੰ ਇਮੀਡੀਏਟਲੀ ਪਕੜਿਆ ਜਾਊਗਾ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਸ਼ਹਿਰ ਸ਼ਹਿਰ ਦੇ ਮਾਹੌਲ ਨੂੰ ਕਿਸੇ ਵੀ ਤਰੀਕੇ ਨਾਲ ਜਿਹੜਾ ਆਪਾਂ ਉਹ ਖਰਾਬ ਨਹੀਂ ਹੋਣ ਦੇਵਾਂਗੇ।